ਜੂਏ ਦੇ ਵਿੱਚ ਰਾਜ ਭਾਗ ਹਾਰ ਗਏ ਪੰਜੇ ਚਾਰੇ ਪੰਜੇ ਭਰਾ ਹਾਰ ਗਏ ਦ੍ਰੋਪਤੀ ਵੀ ਉਹਨੇ ਆਪਣੇ ਦਾਤੇ ਲਾ ਦਿੱਤੀ ਅਸਤਰ ਸ਼ਸਤਰ ਲਾ ਦਿੱਤੇ ਦਾਤੇ ਉੱਤੇ 12 ਸਾਲ ਦਾ ਬਨਵਾਸ 13ਵਾਂ ਅਗਿਆਤ ਵਾਸ 13ਵੇਂ ਸਾਲ ਤੇ ਜੇ ਪਤਾ ਲੱਗ ਗਿਆ ਪੰਡੂ ਪਾਂਡੂ ਕਿੱਥੇ ਰਹਿੰਦੇ ਨੇ ਫੇਰ 12 ਸਾਲ ਇੱਕ ਗੱਲ ਕਰਕੇ 12 ਸਾਲ ਚੱਕਰਵਰਤੀ ਰਾਜਾ ਨੂੰ ਜੰਗਲਾਂ 'ਚ ਰਹਿਣਾ ਪਿਆ ਤੇ 13ਵਾਂ ਆ ਗਿਆ ਅਗਿਆਤ ਵਾਸ ਬਰਾਟ ਰਾਜੇ ਦੇ ਨੌਕਰ ਬਣ ਕੇ ਭਾਂਡੇ ਮਾਂਜਦੇ ਗੁਰੂ ਮਹਾਰਾਜ ਕਹਿੰਦੇ ਨੇ ਰੋਬ ਹੈ ਪੰਡਉ ਭਏ ਮੰਜੂਰ ਜਿਨ ਕੇ ਸਵਾਮੀ ਰਹ ਤਹਜੂਰ ਭਾਂਡੇ ਮਾਂਜਦੇ ਚੱਕਰਵਰਤੀ ਰਾਜੇ ਵੀਮ ਸੰਨਦਰ ਸੋਇਆ ਸੀ ਜਯਦਸ਼ਤਰ ਉਹਦਾ ਵਜੀਰ ਬਣ ਗਿਆ ਅਰਜਨ ਨਿਰਿਤਕਾਰੀ ਨਾਚ ਸਿਖਾਉਂਦਾ ਨੁਕਲ ਸਹ ਦੇਵ ਡੰਗਰ ਚਾਰ ਦੇ ਘੋੜੇ ਚਾਰਦੇ ਆ ਉਹ ਚੱਕਰਵਰਤੀ ਰਾਜੇ ਦੀ ਰਾਣੀ ਰਾਣੀਆਂ ਦੇ ਕੇਸ ਬੁੰਦੀ ਮੀਡੀਆਂ ਕਰਦੀ ਜਦੋਂ ਕਿਤੇ ਲੁੱਕ ਕੇ ਇਕੱਠੇ ਹੁੰਦੇ ਸੀ ਨਾ ਰਾਤ ਨੂੰ ਉਬਾਂ ਮਾਰ ਮਾਰ ਕੇ ਰੋਂਦੇ ਹੁੰਦੇ ਸੀ ਕਿੱਥੇ ਅਸੀਂ ਚੱਕਰਵਰਤੀ ਰਾਜੇ ਭਾਰਤ ਦੇਸ਼ ਦੇ ਕਿਤੇ ਨੌਕਰ ਬਣ ਕੇ ਭਾਂਡੇ ਮਾਜ ਰਹੇ ਦੇਖੋ ਬਚਨ ਕੀਤਾ ਗੁਰੂ ਗ੍ਰੰਥ ਸਾਹਿਬਾ ਜੀ ਰੋਵੇ ਪਾਂਡੋ ਭਏ ਮੰਜੂਰ ਜਦੋਂ ਨੌਕਰ ਬਣੇ ਸੀ ਜਿਨ ਕੇ Swami ਕ੍ਰਿਸ਼ਨ ਭਗਵਾਨ ਜੀ ਰਹਿ ਤਹਜੂ ਇੱਕ ਗੱਲ ਬੋਲੀ ਸੀ ਸਾਰੀ ਜ਼ਿੰਦਗੀ ਬੇਰਸ ਹੋ ਗਈ ਸਾਥ ਸੰਗਤ ਦੀ ਤੇ ਗੰਦ ਪੰਡਵਾਂ ਦੀ ਨਹੀਂ ਐ ਆਪਣੇ ਘਰਾਂ ਚ ਬੜੇ ਬੜਿਆਂ ਦਾ ਜੀਵਨ ਬੇਰਸ ਹੋ ਗਿਆ ਇੱਕ ਗੱਲ ਇਸ਼ੂ ਬਣ ਗਈ ਬਸ ਜਿਵੇਂ ਪੱਥੇ ਚੋਂ ਕਮਾਨ ਦੇ ਵਿੱਚੋਂ ਤੀਰ ਨਿਕਲ ਗਿਆ ਨਾ ਮੁੜ ਕੇ ਨਹੀਂ ਆਉਂਦਾ ਪੁੱੜ ਦੇ ਥੱਲੇ ਪਾਣੀ ਲੰਘਿਆ ਤਾਂ ਹੋ ਸਕਦਾ ਕੋਈ ਲਿਆ ਕੇ ਫੇਰ ਡੋਲ ਦੇਵੇ ਪਰ ਤੇਰੀ ਜਬਾਨ ਚੋ ਬੋਲਿਆ ਬਚਨ ਮੁੜ ਕੇ ਪੀਛਣ ਨਹੀਂ ਆਉਣਾ ਬੋਲਣਾ ਤਾਂ ਹੈ ਪਰ ਉਹ ਗੱਲ ਬੋਲ ਕੇ ਤੇਰੀ ਗੱਲ ਪ੍ਰਵਾਨ ਹੋ ਜਾਏ ਤੈਨੂੰ ਇੱਜ਼ਤ ਮਿਲੇ ਜਿੱਤ ਬੋਲਿਆ ਪਤ ਪਾਈ ਹੈ ਸੋ ਬੋਲਿਆ ਪਰਮਾਨ ਫਿੱਕਾ ਬੋਲ ਬੁ ਗੁਚਣਾ ਸੁਣ ਮੂਰਖ ਮਨ ਆ ਜਾਣ ਮਹਾਰਾ ਕਹਿੰਦੇ ਜੇ ਫਿੱਕਾ ਭੋਲ ਆਪਣੀ ਜ਼ੁਬਾਨ ਤੋਂ ਬੋਲੇਗਾ ਤੇਰਾ ਤਨ ਮਨ ਤਾਂ ਫਿੱਕਾ ਹੋਏਗਾ ਹੀ ਅਗਲੇ ਦੇ ਮਨ ਨੂੰ ਵੀ ਦੁਖੀ ਕਰ ਦੇਗਾ ਸਹਿਬ ਸੱਚੇ ਪਾਤਸ਼ਾਹ ਬਚਨ ਕਰਦੇ ਆ ਬਾਣੀ ਚ ਫਿੱਕਾ ਬੋਲਣਾ ਜ਼ੁਬਾਨ ਵਿੱਚੋਂ ਬੋਲੀਏ ਤਨ ਮਨ ਫਿੱਕਾ ਹੋ ਜੂ ਫਿੱਕਾ ਬੋਲਣਾ ਜ਼ਬਾਨ ਵਿੱਚੋਂ ਬੋਲੀਏ ਦਨ ਮਨ ਫਿੱਕਾ ਹੋ ਜਾਊਗਾ ਕਿੱਕਾ ਬੋਲਣਾ ਜ਼ਬਾਨ ਵਿੱਚੋਂ ਬੋਲੀਏ ਜਬਾਨੋਂ ਕਦੇ ਤਨ ਮਨ ਟਿਕਾ ਹੋ ਜਾਊਗਾਿੱਕਾ ਬੋਲਣਾ ਜ਼ਬਾਨ ਵਿੱਚੋਂ ਬੋਲੀਏ ਤਨ ਮਨ ਟਿਕਾ ਹੋ ਜਾਊਗਾ do <laughs> know ਕਾ ਹੋ ਜੂਗਾ ਕੰਨ ਮਨ ਦੀ ਫਿੱਕਾ ਹੋ ਜੂਗਾ ਜਵਾਨ ਵਿੱਚੋਂ ਜਵਾਨੋਂ ਕਦੇ ਬੋਲੀਏ ਜੀਤਨ ਮਨ ਫਿੱਕਾ ਫਿੱਕਾ ਬੋਲਣਾ ਜਵਾਨ ਵਿੱਚੋਂ ਬੋਲੀਏ ਦਨ ਮਨ ਫਿੱਕਾ ਹੋ ਜੂਗਾ ਤਨ ਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ ਔਰ ਕਹਿੰਦੇ ਜੇ ਤੇਰੇ ਅੰਦਰ ਰੱਬ ਨੂੰ ਪਾਉਣ ਦੀ ਇੱਛਾ ਹੈ ਫਿਰ ਮਾੜਾ ਬੋਲ ਕੇ ਕਿਸਦਾ ਹਿਰਦਾ ਨਾ ਦੁਖੀ ਕਰਿਆ ਕਰ ਜੇ ਤੂੰ ਪ੍ਰਿਆ ਦੀ ਸਿੱਖ ਜੇ ਤੇਰੇ ਅੰਦਰ ਰੱਬ ਨੂੰ ਪਾਉਣ ਦੀ ਤੜਫ ਹੈ ਹਿਆਉ ਨਾ ਠਾਹੇ ਕਹੀ ਦਾ ਫਿਰ ਕਿਸ ਦਾ ਹਿਰਦਾ ਨਾ ਢਾਇਆ ਕਰ ਕਿਸੇ ਦੇ ਹਿਰਦੇ ਨੂੰ ਦੁਖੀ ਨਾ ਕਰਿਆ ਕਰ ਸਭ ਦਾ ਮਨ ਮਾਨਕ ਠਾਣ ਮੂਲ ਮਚੰਗਵਾ ਸਭ ਦੇ ਹਿਰਦੇ ਵਿੱਚ ਪਰਮਾਤਮਾ ਦਾ ਵਾਸਾ ਹੈ ਘਟ ਘਟ ਮੈਂ ਹਰ ਜੂ ਵਸੈ ਕਾਟ ਹਿਰਦੇ ਨੂੰ ਕਹਿੰਦੇ ਨੇ ਸਭ ਤੇ ਹੈ ਉਹ علیحد੍ਹਾ ਗੱਲ ਹੈ ਕਿ ਆਪਾਂ ਉਹਦੀ ਪ੍ਰਾਪਤੀ ਨਹੀਂ ਕੀਤੀ ਜਿਵੇਂ ਹਰ ਧਰਤੀ ਦੇ ਵਿੱਚ ਪਾਣੀ ਹੈ ਜਿੱਥੇ ਟਿਊਬਲ ਲਾਉਂਗੇ ਉੱਥੋਂ ਨਿਕਲ ਆਏਗਾ ਹਰ ਦੁੱਧ ਦੇ ਵਿੱਚ ਘਿਓ ਹੈ ਮੱਖਣ ਹੈ ਪਰ ਜਦੋਂ ਸਾਧਨ ਕਰੋਗੇ ਨਿਕਲ ਆਏਗਾ ਹੈ ਤਾਂ ਵਿੱਚੇ ਹੀ ਹੈ ਪਰ ਅੱਜ ਕੱਲ ਕਹਿੰਦੇ ਨੇ ਦਿਖਾਓ ਜੇ ਹੈਗਾ ਤਾਂ ਦਿਖਾਓ ਇਸ ਦਾ ਤਾਂ ਹੈ ਉਹ ਪਰ ਜੇ ਅੱਖਾਂ ਤੇ ਮੋਤੀ ਆਇਆ ਹੋਵੇ ਫਿਰ ਤਾਂ ਨਹੀਂ ਦਿਸਦਾ ਹੁੰਦਾ ਨਾ ਉਹ ਅਗਿਆਨ ਦਾ ਮੋਤੀਆ ਗੁਰੂ ਤੋਂ ਸੁਰਮਾ ਲੈਣਾ ਪੈਣਾ ਹੈ ਅਗੇ ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬినాਸ਼ ਹਰ ਕਿਰਪਾ ਤੇ ਸੰਤ ਬੇਟਿਆ ਨਾਨਕ ਮਨ ਪਰ ਉਹਨੂੰ ਮੋਤੀਆ ਤਾਂ ਲਾਉਣਾ ਪੈਣਾ ਨਾ ਡਾਕਟਰ ਕਿਸੇ ਕੋਲ ਜਾਣਾ ਪੈਣਾ ਗੁਰੂ ਫਿਰ ਗਿਆਨ ਦਾ ਸੁਰਮਾ ਪਾਏਗਾ ਤੇਰੇ ਅੰਦਰ ਅੱਜ ਕੱਲ ਤਾਂ ਫਿਰ ਆਪਰੇਸ਼ਨ ਕਰਕੇ ਲਾ ਦਿੰਦੇ ਨਾ ਮੋਤੀਆ ਉਹ ਹੈ ਤਾਂ ਸਭ ਥਾਂ ਤੇ ਹੀ ਹੈ ਮਾਰੇ ਕਹਿੰਦੇ ਆ ਡੇਲੇ ਰੱਬ ਨੂੰ ਨਹੀਂ ਦੇਖ ਸਕਦੇ ਅਜਿਹੜੀਆਂ ਦੋ ਅੱਖਾਂ ਨੇ ਨਾ ਆਪਣੀਆਂ